ਤੇ ਸਿਆਸੀ ਪਿੱਚ ਤੇ ਫਿਰ ਜਿਹੜਾ ਬਦਲਾਅ ਦੀ ਰਾਜਨੀਤੀ Punjab ਦੇ ਵਿੱਚ ਆ, ਉਸ ਦਾ ਭੜਥੂ ਪੈਂਦਾ ਦਿਖਿਆ ਤੇ ਨਤੀਜਿਆਂ ਨੇ ਅੱਜ ਜਿਹੜਾ ਚੋਣਾਂ ਦਾ ਆਏ ਨੇ ਉਸ ਨੇ ਅਸਰ ਦੱਸਤਾ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਮੰਤਰੀ ਮੌਜੂਦ ਨੇ Aman Arora ਸਾਹਿਬ, ਬਹੁਤ ਬਹੁਤ ਸਵਾਗਤ ਹੈ। ਤੇ ਅਰੋੜਾ ਸਾਹਿਬ, ਸਭ ਤੋਂ ਪਹਿਲਾਂ ਤੇ ਜਿਹੜੇ ਨਤੀਜੇ ਆਏ ਨੇ ਅੱਜ, ਕੀ ਕਹੋਗੇ? ਵਿਰੋਧੀਆਂ ਨੇ ਜਿੰਨਾ ਬਵਾਲ ਕੱਟਿਆ ਸੀ ਉਨਾ ਚੰਗਾ ਸਰ?
ਦੇਖੋ, ਵਿਰੋਧੀਆਂ ਨੇ ਜਿੰਨਾ ਵੀ ਰੌਲਾ ਪਾਇਆ, ਉਹਦਾ ਅੱਜ ਮੂੰਹ ਤੋੜ ਜਵਾਬ ਜਿਹੜਾ ਉਹ ਲੋਕਾਂ ਨੇ ਦੇ ਦਿੱਤਾ। ਅੱਜ ਹੁਣ ਤੱਕ ਦੇ ਰਿਜ਼ਲਟਾਂ ਮੁਤਾਬਕ 68% ਅਸੀਂ ਬਲਾਕ ਸਮਿਤੀ ਦੇ ਜ਼ੋਨ ਜਿੱਤ ਚੁੱਕੇ ਹਾਂ ਤੇ 85% ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਜਿੱਤ ਚੁੱਕੇ ਹਾਂ, ਜਿਹੜੇ ਕਿ ਹੁਣ ਤੱਕ ਦੇ I think ਸਭ ਤੋਂ ਵੱਡਾ ਫਤਵਾ ਜਿਹੜਾ ਕਿਸੇ ਪਾਰਟੀ ਦੇ ਵਿੱਚ ਉਹ ਹੈ। ਸੋ ਜਿੰਨਾ ਉਹਨਾਂ ਨੇ ਰੌਲਾ ਪਾਇਆ, ਉਨਾ ਹੀ ਲੋਕਾਂ ਨੇ ਮਿੱਥ ਕੇ ਡਟ ਕੇ ਸਾਡੇ ਹੱਕ ਦੇ ਵਿੱਚ ਖੜੇ। ਸੋ ਇਹਦੇ ਲਈ ਧੰਨਵਾਦ ਹੈ ਉਹਨਾਂ ਦਾ।
ਅੱਛਾ, ਦੂਜੇ ਪਾਸੇ ਸਿਆਸੀ ਰੌਲਾ ਤਾਂ ਖੂਬ ਪਿਆ, ਪਰ ਦਿੱਲੀ ਦੇ ਵਿੱਚ ਮੁੜ ਤੋਂ BJP ਕਹਿਣ ਲੱਗ ਪਈ ਹੈ ਪੋਲਿਊਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਪਹਿਲਾਂ ਜ਼ਿੰਮੇਵਾਰ ਸੀ, 7 ਮਹੀਨੇ ਤੋਂ ਅਸੀਂ ਕੰਟਰੋਲ ਕਰ ਰਹੇ ਹਾਂ। Punjab ਦੇ ਕਿਸਾਨਾਂ ਦੇ ਸਿਰ ਤੇ ਠੀਕੜਾ ਫੋੜਿਆ ਜਾਂਦਾ ਸੀ ਤੇ ਕਹਿੰਦੇ ਨੇ ਹੁਣ ਟਰਾਂਸਪੋਰਟਰਾਂ ਨੂੰ ਵੀ ਐਂਟਰੀ ਨਹੀਂ ਦੇਵਾਂਗੇ।
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਸਰਕਾਰ ਪਿਛਲੀ ਸਰਕਾਰ ਨੂੰ ਕਰਜ਼ੇ ਲਈ, ਲਾਅ ਐਂਡ ਆਰਡਰ ਦੇ ਲਈ, ਕਿਸੇ ਹੋਰ ਚੀਜ਼ ਦੇ ਲਈ ਤਾਂ ਜ਼ਿੰਮੇਵਾਰ ਠਹਿਰਾਏ ਤਾਂ ਠਹਿਰਾਏ, ਪੋਲਿਊਸ਼ਨ ਦੇ ਲਈ ਕਿਵੇਂ ਠਹਿਰਾ ਸਕਦੇ, ਮੈਨੂੰ ਇਹ ਸਮਝਾਓ ਪਹਿਲਾਂ ਤੁਸੀਂ। ਪੋਲਿਊਸ਼ਨ ਤਾਂ ਮੌਕੇ ਦੀ ਮੌਕੇ ਹੋਣੀ ਹੈ। ਹੁਣ ਅੱਜ ਇਹ ਸਾਲ, ਇੰਨੇ ਸਾਲ ਇਹ ਆਮ ਆਦਮੀ ਪਾਰਟੀ ਨੂੰ, Punjab ਸਰਕਾਰ ਨੂੰ, ਪੰਜਾਬੀਆਂ ਨੂੰ, ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਰਹੇ। ਹੁਣ ਅੱਜ BJP ਦੀ ਸਰਕਾਰ ਬਣੀ ਨੂੰ ਤਕਰੀਬਨ ਸਾਲ ਹੋਣ ਵਾਲਾ ਹੋ ਗਿਆ, ਉਹਦੇ ਲਈ ਆਮ ਆਦਮੀ ਪਾਰਟੀ ਜਾਂ ਅਰਵਿੰਦ ਕੇਜਰੀਵਾਲ ਜੀ ਕਿਵੇਂ ਜ਼ਿੰਮੇਵਾਰ ਹੋ, ਇਹ ਸਮਝਾਓ ਮੈਨੂੰ। ਇਹ ਟੋਟਲ ਫੇਲੀਅਰ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਕਿ ਇਹ BJP ਵਾਲੇ ਹੁਣ ਉਹਨਾਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ, ਲੋਕ ਨਕਾਰ ਚੁੱਕੇ ਤੇ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਘਬਰਾਹਟ ਦੇ ਵਿੱਚ ਕਰ ਰਹੇ ਨੇ।
ਅੱਛਾ, ਨਾਂ ਬੜੇ ਬਦਲੇ ਜਾ ਰਹੇ ਨੇ, ਤੁਸੀਂ ਵੀ ਪ੍ਰੈਸ ਕਾਨਫਰੰਸ ਕੀਤੀ ਆ, ਮਨਰੇਗਾ ਦਾ ਨਾਂ ਵੀ ਬਦਲਿਆ ਗਿਆ, ਤੇ ਨਾਂ ਬਦਲਣ ਨਾਲ ਵਿਕਾਸ ਸੰਭਵ ਹੋ ਜਾਏਗਾ ਕਿ ਨਾਂ ਬਦਲਣਾ ਹੀ ਜ਼ਰੂਰੀ ਆ?
ਨਾਮ ਬਦਲਣ ਦੀ ਲੋੜ ਨਹੀਂ ਹੁੰਦੀ ਜੀ, ਕੰਮ ਬਦਲਣ ਦੀ ਲੋੜ ਹੁੰਦੀ ਹੈ। ਤੁਸੀਂ ਕੰਮ ਨੇ ਜਿਹੜੇ ਕੰਮ ਚੰਗੇ ਕਰੋ। ਜੇ ਕਿਤੇ ਕਿਸੇ ਜਗ੍ਹਾ ਦੇ ਉੱਪਰ ਕੋਈ ਗਲਤ ਹੋ ਰਿਹਾ ਹੈ, ਕੋਈ ਪਿਛਲੀਆਂ ਸਰਕਾਰਾਂ ਗਲਤ ਕਰਦੀਆਂ ਰਹੀਆਂ ਨੇ, ਉਹਦੇ 'ਚ ਇੰਪਰੂਵਮੈਂਟ ਕਰੋ ਤੁਸੀਂ। ਨਾਮ ਨਾਲ ਕੀ ਕੀ ਮੈਟਰ ਕਰਦਾ ਹੈ, ਠੀਕ ਹੈ ਨਾ? ਇਹ ਸਿਰਫ ਔਰ ਸਿਰਫ ਨੋਮੀਨਕਲਚਰ ਨੇ ਜਿਹੜੇ ਉਹ ਚੇਂਜ ਕਰਨ ਲੱਗੇ ਹੋਏ ਨੇ, ਜਿਹਦੇ ਨਾਲ ਮੈਂ ਸਮਝਦਾ ਕਿ, ਔਰ ਉਸ ਤੋਂ ਵੱਡੀ ਗੱਲ ਮੈਂ ਕਹਿੰਦਾ, ਨਾਮ ਦੀ ਤੁਸੀਂ ਗੱਲ ਕੀਤੀ, ਨਾਮ ਨਾਲੋਂ ਵੱਡੀ ਗੱਲ ਇਹ ਹੈ ਵੀ ਜਿਹੜੀ ਪਹਿਲਾਂ 100% ਸੈਂਟਰਲੀ ਸਪਾਂਸਰਡ ਸਕੀਮ ਸੀ, ਉਹਨੂੰ ਮਨਰੇਗਾ ਨੂੰ ਇਹ 60-40 ਕਰਨ ਲੱਗੇ ਨੇ। ਇੱਕ ਪਾਸੇ ਤਾਂ ਤੁਸੀਂ GST ਦੇ ਜ਼ਰੀਏ ਤੇ ਬਾਕੀ ਰਜੀਮ ਦੇ ਜ਼ਰੀਏ ਸਾਰੀਆਂ ਫਾਈਨੈਂਸ਼ੀਅਲ ਪਾਵਰਾਂ ਆਪਦੇ ਕੋਲ ਸੈਂਟਰਲਾਈਜ਼ ਕਰ ਰਹੇ ਹੋ ਤੇ ਦੂਜੇ ਪਾਸੇ ਸਟੇਟਾਂ ਨੂੰ ਤੁਸੀਂ ਬੋਝ ਪਾ ਰਹੇ ਹੋ, ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਗਲਤ ਹੈ।
ਅੱਛਾ, Punjab ਦੇ ਹੱਕ ਦੀ ਤੇ ਚੰਡੀਗੜ੍ਹ ਦੇ ਮਸਲੇ ਦੀ ਗੱਲ ਆ, ਮਨੀਸ਼ ਤਿਵਾਰੀ ਸਾਹਿਬ ਨੇ ਸੰਸਦ ਦੇ ਵਿੱਚ ਮਸਲਾ ਚੱਕਿਆ ਚੰਡੀਗੜ੍ਹ ਦੇ ਬੁਢਾਪਾ ਪੈਨਸ਼ਨ ਦਾ, 2016 ਦਾ ਇਹਨਾਂ ਨੇ ਜ਼ਿਕਰ ਕੀਤਾ, 25 ਦਾ ਜ਼ਿਕਰ ਕੀਤਾ, ਭਾਜਪਾ ਵਾਲਿਆਂ ਨੇ ਬਿਆਨ ਦਿੱਤਾ, ਕਹਿੰਦੇ ਸੂਬਾ ਸਰਕਾਰਾਂ ਸੋਚਣਗੀਆਂ, ਯਾਨੀ ਕਿ Punjab ਤੇ ਹਰਿਆਣਾ ਦੀ ਰਾਜਧਾਨੀ ਹੈ ਚੰਡੀਗੜ੍ਹ, ਤਾਂ ਕੀ Punjab ਹੁਣ ਕੋਈ ਕਦਮ ਚੱਕੇਗਾ ਇਸ ਸੰਬੰਧ ਦੇ ਵਿੱਚ?
ਨਹੀਂ, ਇਹ ਮੈਂ ਮਨੀਸ਼ ਤਿਵਾੜੀ ਜੀ ਦਾ ਮੈਂ ਬਿਆਨ ਸੁਣਿਆ ਨਹੀਂ, ਤੁਹਾਡੇ ਤੋਂ ਪਤਾ ਲੱਗ ਰਿਹਾ ਜੀ। ਇੱਕ ਵਾਰੀ ਮੈਨੂੰ ਪਹਿਲਾਂ ਦੇਖ ਲੈਣ ਦਿਓ, ਪੜ੍ਹ ਲੈਣ ਦਿਓ ਵੀ ਉਹਨਾਂ ਨੇ ਕਿਹਾ ਕੀ ਹੈ ਔਰ ਉਹਦੇ 'ਚ ਕੀ ਲੌਜਿਕ ਕੀ ਹੈ ਤੇ ਰੈਲੇਵੈਂਸ ਕੀ ਹੈ, ਮੈਂ ਫੇਰ ਹੀ ਕੋਈ ਜਵਾਬ ਦਊਂਗਾ।
ਚਲੋ ਠੀਕ ਹੈ ਅਮਨ ਸਾਹਿਬ, ਗੱਲਬਾਤ ਕਰਨ ਲਈ। ਤੇ ਇਹਨਾਂ ਨੇ ਦੱਸਿਆ ਜਿਹੜੇ ਨਤੀਜੇ ਆਏ ਨੇ ਚੋਣਾਂ ਦੇ, ਪਰ ਦੂਜੇ ਪਾਸੇ ਜਿਹੜਾ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰ ਤੇ ਜਾਂ ਸਾਬਕਾ ਸਰਕਾਰ ਦੇ ਸਰ ਤੇ ਪੋਲਿਊਸ਼ਨ ਨੂੰ ਲੈ ਕੇ ਠੀਕਰਾ ਫੋੜਿਆ ਜਾ ਰਿਹਾ, ਉਹਦੇ ਤੇ ਪੂਰੀ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਮੈਂ ਸੁਨੀਲ ਕੁਮਾਰ, wishav warta, ਚੰਡੀਗੜ੍ਹ।